Kangana ranaut ਨੂੰ ਥੱਪੜ ਮਾਰਨ ਦੇ ਮਾਮਲੇ ਦੇ ਵਿੱਚ C I S F ਦੇ ਅਧਿਕਾਰੀ ਦਾ ਪਹਿਲਾ ਬਿਆਨ ਸਾਹਮਣੇ ਆਇਆ। C I S F ਦੇ D I G ਵਿਨੇ ਕਾਜਲਾ ਦੇ ਵੱਲੋਂ ਇੱਕ ਅਖਬਾਰ ਨੂੰ ਦਿੱਤੇ ਇੰਟਰਵਿਊ ਦੇ ਵਿੱਚ ਕਈ ਵੱਡੇ ਖੁਲਾਸੇ ਕੀਤੇ ਗਏ ਨੇ। ਇਹਨਾਂ ਖੁਲਾਸਿਆਂ ਦੇ ਵਿੱਚ ਵੱਡੀ ਗੱਲ ਕਰਦੇ ਹੋਏ D I G ਦੇ ਵੱਲੋਂ ਕਿਹਾ ਗਿਆ ਕਿ ਇਸ ਘਟਨਾ ਦੇ ਬਾਅਦ ਕੁਲਵਿੰਦਰ ਕੌਰ ਨੂੰ ਬੇਹੱਦ ਅਫਸੋਸ ਹੈ, ਜਿਸ ਦੇ ਲਈ ਕੁਲਵਿੰਦਰ ਦੇ ਵੱਲੋਂ ਮਾਫੀ ਵੀ ਮੰਗੀ ਗਈ ਹੈ। ਛੇ ਜੂਨ ਦੀ ਇੱਕ ਘਟਨਾ ਸੀ ਜਦੋਂ chandigarh airport ਤੇ ਜੋ C I S F ਦੀ ਮੁਲਾਜ਼ਮ ਹੈ ਕੁਲਵਿੰਦਰ ਕੌਰ, ਉਸ ਦੇ ਵੱਲੋਂ Kangana ਨੂੰ ਥੱਪੜ ਮਾਰਿਆ ਗਿਆ ਸੀ। ਇਸੇ ਘਟਨਾ ਦਾ ਕਿਤੇ ਕਈ ਥਾਵਾਂ ਤੇ ਵਿਰੋਧ ਵੀ ਦੇਖਣ ਨੂੰ ਮਿਲਿਆ ਤੇ ਕਈ ਥਾਵਾਂ ਤੇ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਜਥੇਬੰਦੀਆਂ ਵੀ ਆਈਆਂ, ਪਰ ਇਸੇ ਮਾਮਲੇ ਦੇ ਵਿੱਚ ਅਧਿਕਾਰੀ ਦੇ ਬਿਆਨਾਂ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ, ਜਿਸ ਤੋਂ ਬਾਅਦ ਅੱਜ C I S F ਦੇ D I G ਵਿਨੇ ਕਾਜਲਾ ਦਾ ਪਹਿਲਾ ਤੇ ਵੱਡਾ ਬਿਆਨ ਸਾਹਮਣੇ ਆਇਆ ਹੈ। ਇੱਕ ਅਖਬਾਰ ਨੂੰ ਦਿੱਤੇ ਇੰਟਰਵਿਊ ਦੇ ਦੌਰਾਨ ਉਹਨਾਂ ਨੇ ਇਸ ਘਟਨਾ ਦੇ ਬਾਰੇ ਪੂਰੀ ਜਾਣਕਾਰੀ ਦਿੱਤੀ ਹੈ। ਇਸ ਘਟਨਾ ਨੂੰ ਲੈ ਕੇ ਇੱਕ ਇੱਕ ਗੱਲ ਦੱਸੀ ਹੈ ਕਿ ਉਸ ਦਿਨ ਕੀ ਹੋਇਆ ਸੀ, ਕਿਵੇਂ ਉਹ ਇਸ ਘਟਨਾ ਤੋਂ ਬਾਅਦ Kangana ranaut ਨੂੰ ਮਿਲਣ ਗਏ, ਕੀ ਕੁਝ ਉਹਨਾਂ ਦੋਵਾਂ ਦੇ ਵਿਚਕਾਰ ਗੱਲਬਾਤ ਹੋਈ ਹੈ, ਉਸ ਨੂੰ ਲੈ ਕੇ ਡਿਟੇਲ ਰਿਪੋਰਟ ਦਿੱਤੀ ਗਈ ਹੈ। D I G ਵਿਨੇ ਕਾਜਲਾ ਦੇ ਵੱਲੋਂ ਜਿਹੜੀ ਰਿਪੋਰਟ ਦਿੱਤੀ ਗਈ ਹੈ, ਉਸ ਦੇ ਮੁਤਾਬਿਕ ਕਿਹਾ ਗਿਆ ਹੈ ਕਿ ਕੁਲਵਿੰਦਰ ਕੌਰ ਦੇ ਵੱਲੋਂ ਉਸ ਦਿਨ ਜੋ ਕੁਝ ਕੀਤਾ ਗਿਆ ਉਹ ਗਲਤ ਸੀ, ਜਿਸ ਦਾ ਅਹਿਸਾਸ ਕੁਲਵਿੰਦਰ ਕੌਰ ਨੂੰ ਵੀ ਹੈ ਤੇ ਅਜਿਹਾ ਅਜਿਹਾ ਉਸ ਦੇ ਵੱਲੋਂ ਸਿਰਫ ਜਲਦਬਾਜ਼ੀ ਦੇ ਵਿੱਚ ਕੀਤਾ ਗਿਆ। ਵੱਡੀ ਗੱਲ ਜਿਹੜੀ ਉਹਨਾਂ ਦੇ ਵੱਲੋਂ ਜਿਹੜਾ ਖੁਲਾਸਾ ਕੀਤਾ ਗਿਆ, ਉਹ ਇਹ ਕਿਹਾ ਗਿਆ ਕਿ ਜਿਸ ਥਾਂ ਤੋਂ Kangana ranaut ਨੇ ਲੰਘਣਾ ਸੀ, ਉਸ ਥਾਂ ਤੇ ਕੁਲਵਿੰਦਰ ਕੌਰ ਦੀ ਡਿਊਟੀ ਹੀ ਨਹੀਂ ਸੀ, ਬਲਕਿ ਉਸ ਦੀ ਡਿਊਟੀ ਕਿਸੇ ਹੋਰ ਥਾਂ ਤੇ ਸੀ। ਪਰ ਪੰਜਾਬ ਪੁਲਿਸ ਦੇ ਇੱਕ ਮੁਲਾਜ਼ਮ ਦੇ ਵੱਲੋਂ ਉਸ ਨੂੰ ਦੱਸਿਆ ਜਾਂਦਾ ਹੈ ਕਿ Kangana ranaut ਜੋ ਮੰਡੀ ਤੋਂ ਹੁਣੇ ਐਮਪੀ ਬਣੇ ਨੇ, ਐਮਪੀ Kangana ranaut ਇੱਥੋਂ ਲੰਘ ਰਹੇ ਨੇ। ਇਹੀ ਸੁਣਨ ਦੇ ਬਾਅਦ ਕੁਲਵਿੰਦਰ ਕੌਰ ਘਟਨਾ ਵਾਲੀ ਥਾਂ ਤੇ ਪਹੁੰਚਦੇ ਹੈ ਤੇ ਕਿਸਾਨੀ ਅੰਦੋਲਨ ਦੌਰਾਨ Kangana ranaut ਵੱਲੋਂ ਦਿੱਤੇ ਬਿਆਨ ਨੂੰ ਯਾਦ ਕਰਦਿਆਂ ਉਸ ਦੇ ਵੱਲੋਂ ਜਲਦਬਾਜ਼ੀ ਦੇ ਵਿੱਚ ਇਹ ਹਰਕਤ ਕੀਤੀ ਜਾਂਦੀ ਹੈ ਕਿ Kangana ਦੇ ਥੱਪੜ ਜੜ ਦਿੱਤਾ ਜਾਂਦਾ ਹੈ ਤੇ ਇਸ ਤੋਂ ਬਾਅਦ ਗੁੱਸੇ ਦੇ ਵਿੱਚ ਆਏ ਕੁਲਵਿੰਦਰ ਕੌਰ ਦੇ ਵੱਲੋਂ ਬਿਆਨ ਵੀ ਦਿੱਤਾ ਜਾਂਦਾ ਹੈ ਕਿ ਜਿਸ ਤਰੀਕੇ ਦੇ ਨਾਲ ਕਿਸਾਨੀ ਅੰਦੋਲਨ ਵੇਲੇ Kangana ranaut ਦੇ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਸੀ ਉਹ ਬੇਹੱਦ ਮੰਦਭਾਗਾ ਸੀ, ਉਸੇ ਨੂੰ ਲੈ ਕੇ ਉਸ ਦਾ ਮਨ ਦੁਖੀ ਸੀ, ਜਿਸ ਕਰਕੇ ਉਸ ਨੇ ਅੱਜ ਇਹ ਹਰਕਤ ਕੀਤੀ ਹੈ। ਫਿਲਹਾਲ ਇਸੇ ਘਟਨਾ ਤੋਂ ਬਾਅਦ ਜੋ D I G ਦੱਸ ਰਹੇ ਨੇ, ਉਹਨਾਂ ਦੇ ਮੁਤਾਬਕ ਇਸੇ ਘਟਨਾ ਤੋਂ ਬਾਅਦ ਤੁਰੰਤ ਬਾਅਦ ਉਹ Kangana Kangana ranaut ਨੂੰ ਮਿਲਣ ਜਾਂਦੇ ਨੇ। Kangana ranaut ਦੇ ਨਾਲ delhi ਦੇ ਵਿੱਚ ਮੁਲਾਕਾਤ ਹੁੰਦੀ ਹੈ। ਇਸ ਮੁਲਾਕਾਤ ਦੌਰਾਨ ਆਪਣੇ ਬਿਹਾਫ ਤੇ D I G ਦੇ ਵੱਲੋਂ ਮਾਫੀ ਮੰਗੀ ਜਾਂਦੀ ਹੈ। ਮਾਫੀ ਦੇ ਦੌਰਾਨ ਉਸ ਵੇਲੇ Kangana ਦੇ ਵੱਲੋਂ ਕੁਲਵਿੰਦਰ ਕੌਰ ਦੇ ਪਰਿਵਾਰ ਤੇ ਪਿਛੋਕੜ ਬਾਰੇ ਪੂਰੀ ਜਾਣਕਾਰੀ ਮੰਗੀ ਜਾਂਦੀ ਹੈ। D I G ਦੇ ਵੱਲੋਂ ਦੱਸਿਆ ਗਿਆ ਕਿ Kangana ranaut ਇਹ ਜਾਣਨਾ ਚਾਹੁੰਦੇ ਸਨ ਕਿ ਕੁਲਵਿੰਦਰ ਕੌਰ ਦੇ ਪਰਿਵਾਰ ਦੇ ਵਿੱਚ ਕੌਣ-ਕੌਣ ਹੈ, ਉਸ ਦਾ ਪਿਛੋਕੜ ਕੀ ਹੈ ਤੇ ਉਸ ਦੇ ਡਿਊਟੀ ਦੌਰਾਨ ਵਿਹਾਰ ਕਿਹੋ ਜਿਹਾ ਹੈ। ਤੇ ਇਸ ਦੇ ਜਵਾਬ ਦੇ ਵਿੱਚ DIG ਦੇ ਵੱਲੋਂ ਦੱਸਿਆ ਗਿਆ ਕਿ ਪਿਛਲੇ ਪੰਦਰਾਂ ਸਾਲਾਂ ਤੋਂ ਦੋਵੇਂ ਪਤੀ ਪਤਨੀ ਯਾਨੀ ਕੁਲਵਿੰਦਰ ਕੌਰ ਤੇ ਉਸ ਦਾ ਪਤੀ C I S F ਦੇ ਵਿੱਚ ਤਾਇਨਾਤ ਨੇ ਤੇ ਪੰਦਰਾਂ ਸਾਲ ਦੌਰਾਨ ਬਿਨਾਂ ਕਿਸੇ ਸ਼ਿਕਾਇਤ ਤੋਂ ਇਹ ਇਸੇ ਫੋਰਸ ਦੇ ਵਿੱਚ ਸੇਵਾ ਕਰਦੇ ਆ ਰਹੇ ਨੇ। ਦੋਹਾਂ ਦੇ ਦੋ ਬੱਚੇ ਵੀ ਨੇ। ਪਰਿਵਾਰ ਦਾ ਪਿਛੋਕੜ ਦੱਸਦੇ ਹੋਏ ਉਹਨਾਂ ਨੇ ਇਹ ਵੀ ਦੱਸਿਆ ਕਿ ਪਰਿਵਾਰਕ ਪਰਿਵਾਰ ਦੀ ਛਵੀ ਵੀ ਬਿਲਕੁਲ ਸਾਫ਼ ਹੈ, ਇਹਨਾਂ ਦੋਵਾਂ ਦਾ ਅਕਸ ਵੀ ਬਿਲਕੁਲ ਸਾਫ਼ ਹੈ। ਪੰਦਰਾਂ ਸਾਲ ਦੇ ਇਸ ਡਿਊਟੀ ਦੇ ਦੌਰਾਨ ਕਿਸੇ ਤਰੀਕੇ ਦੀ ਕੋਈ ਸ਼ਿਕਾਇਤ ਜਾਂ ਦਿੱਕਤ ਪੇਸ਼ ਨਹੀਂ ਆਈ ਹੈ। ਇਸ ਤਰੀਕੇ ਦੀ ਜਾਣਕਾਰੀ DIG ਦੇ ਵੱਲੋਂ Kangana ranaut ਨੂੰ ਮੁਹੱਈਆ ਕਰਵਾਈ ਜਾਂਦੀ ਹੈ। ਇਹ ਪੂਰਾ ਵਾਕਿਆ ਜਿਹੜਾ ਛੇ ਜੂਨ ਦਾ ਹੋਇਆ, ਉਸ ਦਿਨ ਦੀ ਘਟਨਾ ਦੀ ਪੂਰੀ ਜਾਣਕਾਰੀ DIG ਦੇ ਵੱਲੋਂ ਦਿੱਤੀ ਗਈ ਤੇ ਇਹ ਵੀ ਕਿਹਾ ਗਿਆ, ਹੁਣ ਜੋ ਜਾਣਕਾਰੀ ਦਿੱਤੀ ਗਈ ਹੈ, DIG ਨੇ ਦੱਸਿਆ ਕਿ ਉਸ ਨੂੰ ਪਰਿਵਾਰ ਦੇ ਨਾਲ ਰਹਿਣ ਦੇ ਲਈ ਹੁਣ ਦੋ ਤਿੰਨ ਦਿਨ ਦੀ ਛੁੱਟੀ ਦਿੱਤੀ ਗਈ ਹੈ ਤਾਂ ਕਿ ਉਹ ਆਪਣੇ ਪਰਿਵਾਰ ਦੇ ਨਾਲ ਸਮਾਂ ਬਿਤਾ ਸਕੇ। ਫਿਲਹਾਲ ਕੁਲਵਿੰਦਰ ਕੌਰ ਦੇ ਨਾਲ ਗੱਲ ਜਦੋਂ ਕੀਤੀ ਹੈ DIG ਦੇ ਵੱਲੋਂ ਤੇ ਹੋਰ ਅਧਿਕਾਰੀਆਂ ਦੇ ਵੱਲੋਂ ਉਸ ਦੇ ਨਾਲ ਬੈਠ ਕੇ ਮੀਟਿੰਗ ਕੀਤੀ ਗਈ ਹੈ। ਇਸ ਮੀਟਿੰਗ ਦੇ ਦੌਰਾਨ ਹੀ ਕੁਲਵਿੰਦਰ ਕੌਰ ਨੇ ਆਪਣੀ ਗਲਤੀ ਮੰਨੀ ਹੈ, ਉਸ ਨੂੰ ਆਪਣੀ ਗਲਤੀ ਦੇ ਦੇ ਲਈ ਅਹਿਸਾਸ ਹੈ ਤੇ ਨਾਲ ਹੀ ਕੁਲਵਿੰਦਰ ਕੌਰ ਨੇ ਇਹ ਵੀ ਮੰਨਿਆ ਕਿ ਉਸ ਦੀ ਇਸ ਹਰਕਤ ਦੇ ਨਾਲ C I S F ਦੇ ਸੰਗਠਨ ਨੂੰ ਕਿੰਨਾ ਨੁਕਸਾਨ ਪਹੁੰਚਿਆ। C I S F ਦੇ ਕਿਸੇ ਮੁਲਾਜ਼ਮ ਦੇ ਵੱਲੋਂ ਅਜਿਹੀ ਘਟਨਾ ਨੂੰ ਅੰਜਾਮ ਦੇਣਾ ਜਾਂ ਅਜਿਹੀ ਹਰਕਤ ਕਰਨੀ, ਉਸ ਨੂੰ ਲੈ ਕੇ ਫੋਰਸ ਦੇ ਜਾਂ ਸੰਗਠਨ ਦੇ ਅਕਸ ਤੇ ਕਿਵੇਂ ਉਂਗਲਾਂ ਚੁੱਕੀਆਂ ਗਈਆਂ ਜਾਂ ਕੀ ਕੁਝ ਹੋਇਆ ਜਾਂ ਕਿੰਨਾ ਨੁਕਸਾਨ ਹੋਇਆ, ਇਸ ਚੀਜ਼ ਦਾ ਕੁਲਵਿੰਦਰ ਕੌਰ ਨੂੰ ਅਹਿਸਾਸ ਹੈ ਤੇ ਇਸੇ ਕਰਕੇ ਉਸ ਨੇ ਹੁਣ ਮਾਫੀ ਮੰਗੀ ਹੈ। ਇਸ ਤਰੀਕੇ ਦਾ ਪੂਰੀ ਇੱਕ ਡਿਟੇਲ ਰਿਪੋਰਟ ਜਿਹੜੀ ਹੈ ਉਹ ਇੱਕ ਅਖਬਾਰ ਨੂੰ ਦਿੱਤੇ ਇੰਟਰਵਿਊ ਦੇ ਦੌਰਾਨ DIG ਵਿਨੇ ਕਾਜਲਾ ਦੇ ਵੱਲੋਂ ਦਿੱਤੀ ਗਈ ਹੈ।